है। खुले पंडाल में आके कीर्तन करो, ढोल बजाओ, नाचो, लेकिन जब बच्चे लंगूर अंदर होते हैं उस समय हनुमान जी के मंदिर में नहीं आना चाहिए, उन्होंने मान लिया है।
ਜੋ ਬੂਟ ਪਾਏ ਜਾਂਦੇ ਨੇ, ਚਮੜੇ ਦੇ ਬੂਟ ਹੁੰਦੇ ਨੇ ਥੱਲੇ ਆਪਣਾ ਬੂਟ ਪਾਏ ਜਾਂਦੇ ਨੇ, ਚਮੜੇ ਦੇ ਬੂਟ ਹੁੰਦੇ ਨੇ ਥੱਲੇ ਆਪਣਾ।
ਅੰਦਰ ਮਨਾ ਹੀ ਹੋ ਗਿਆ, ਨਹੀਂ ਜਾਣਾ ਉਹਨਾਂ ਨੇ। ਅੰਦਰ ਮਨਾ ਹੀ ਹੋ ਗਿਆ, ਨਹੀਂ ਜਾਣਾ ਉਹਨਾਂ ਨੇ ਅੰਦਰ, ਉਹ ਮੁੱਕ ਗਈ ਗੱਲ।
बेटा चमड़े चमड़े के बूट तो यहाँ आपने भी पहने हैं,
ਨਹੀਂ ਨਹੀਂ ਕਮਲ ਭੈਣ ਜੀ, ਇਹਨਾਂ ਤੁਹਾਡੀ ਕੰਟਰੋਲ
ਨਹੀਂ, ਮੰਦਰ ਕੇ ਮੰਦਰ ਕੇ ਅੰਦਰ ਜੋ ਬਾਹੂਬਲੀ पहले
लेकिन कोई नहीं जाएगा,
ਉਹ ਨਹੀਂ
आते थे,
जान गई नहीं, ठीक है।
ਜਾਣਗੇ, ਉਹ ਉਹ ਨਹੀਂ ਜਾਣਗੇ ਬਾਹਰ ਹੀ ਉਹਨਾਂ ਪਰਮਿਸ਼ਨ
और वहाँ भी उनको कह दिया है कि आप थर्मोकोल के कपड़े के कुछ भी पहनिए, आपको चमड़े के जूट नहीं पहनने चाहिए, ठीक है।
ਉਹ ਵੀ ਦੱਸ। ਉਹਨਾਂ ਨੇ ਵੀਡੀਓ ਚੇਂਜ ਕਰ ਉਹਦੀ ਜਗ੍ਹਾ ਖਡਾਵਾਂ ਲਾਤੀਆਂ। ਉਹਨਾਂ ਨੇ ਸਾਹਮਣੇ ਵੀਡੀਓ ਭੇਜਤੀਆਂ, ਜਿਹੜੇ ਬੂਟ ਪਾਉਂਦੇ ਸੀ ਨਾ ਅੰਦਰ, ਕਹਿੰਦੇ ਹੈਗੇ ਤੇ ਕਵੇ ਉਹ ਬੰਦ ਕਰਕੇ ਉਹਦੀ ਜਗ੍ਹਾ ਖਡਾਵਾਂ ਲਾਤੀਆਂ, ਤੁਹਾਨੂੰ ਵੀਡੀਓ ਦੇ ਦਿੰਦੇ ਹਾਂ।
ਖੜਾਵਾਂ ਨਾਲ ਵੈਸੇ ਨੱਚਣਾ ਮੁਸ਼ਕਲ ਹੈ।
ਜਿਹੜੀਆਂ ਕੋਈ ਫੜਿਆ ਜਾਂਦਾ ਤੇ ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਦੇ ਖਿਲਾਫ ਜਾਂ ਉਹਨਾਂ ਨੂੰ ਇੱਕ ਵਾਰੀ ਇੱਕ ਨਹੀਂ ਸੂਚਨਾ ਦਿੱਤੀ ਜਾਏਗੀ ਅਗਲੀ ਵਾਰੀ ਤੋਂ ਉਹਨਾਂ ਨੂੰ?
ਇੱਕ ਗੱਲ ਦੱਸੋ, ਇੱਕ ਗੱਲ ਦੱਸੋ, ਇਹ ਧਰਮ ਦਾ ਕੰਮ ਹੈ, ਸੁਣੋ ਸੁਣੋ, ਉਹ ਸਾਰੇ ਮਹੰਤਾਂ ਨੂੰ ਲਿਖ ਕੇ ਉਹ ਮਹੰਤ ਜ਼ਿੰਮੇਵਾਰ ਹੋਣਗੇ ਆਪਣੀ ਆਪਣੀ ਟੋਲੀ ਦਾ ਸਾਰਾ ਦੇ। ਬਾਕੀ ਜਿਹੜਾ ਇੱਕ ਕੁਝ ਲੋਕ ਇਸ ਚੀਜ਼ ਨੂੰ ਲੈ ਕੇ ਵੀਡੀਓ ਵੀਡੀਓ ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਗਈ ਬੰਦ ਕਰੋ, ਇਹ ਧਰਮ ਦਾ ਮਸਲਾ ਹੈ। ਇਹ ਬਜਰੰਗੀ ਸੈਨਾ ਵਾਲੇ ਜੋ ਚਾਹੁੰਦੇ ਸੀ, ਜੋ ਕਮੇਟੀ ਚਾਹੁੰਦੀ ਸੀ, ਉਹ ਸਾਡਾ ਆਪਸੀ ਹੋ ਗਿਆ। ਇਸ ਤੋਂ ਇਲਾਵਾ ਜਿਹੜਾ ਫੇਰ ਵੀ ਇਹਨਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰੇਗਾ, ਉਹ ਆਪ ਜ਼ਿੰਮੇਵਾਰ ਹੋਏਗਾ।
नहीं, ਭੜਕਾਉਂਦੀ नहीं, ਡਰਾਉਂਦੀ भी। कोई कहते बेअदबी हो जाएगी, कोई बेअदबी नहीं होगी।
ਡਰਾਉਣ ਦੀ ਵੀ।
जो मंदिर में आएगा वो मंदिर का है, और मुझे पूरा विश्वास है, अब वो लिख के भी दे गए हैं कि वो मंदिर की मर्यादा का पालन करेंगे। आखिर तो सभी हिंदू बच्चे हैं, सनातनी बच्चे हैं। मैं तो ये कहती हूँ कि अगर हिंदू धर्म की आस्था को अपनाकर कोई दूसरे धर्म संप्रदाय का आता है, उसको भी हम स्वागत करेंगे।
ਐਸਪੀ ਸਾਹਿਬ ਆਏ ਐਸੇ ਕਾਰਨ। ਨਹੀਂ, ਮੇਨ ਪਹਿਲੇ ਆ ਜਿਹੜੀ ਤੁਹਾਡੀ।
ਦੇਖੋ, ਮੇਲੇ ਨੂੰ ਮੇਲੇ ਨੂੰ ਸੁਚਾਰੂ ਰੂਪ 'ਚ ਚਲਾਉਣ ਵਾਸਤੇ ਜਿਵੇਂ ਸਾਡੇ ਵੱਡੇ ਭੈਣ ਜੀ ਅ, ਸ਼੍ਰੀਮਤੀ Laxmikant Chawla ਜੀ ਨੇ ਹੁਣ ਦੱਸਿਆ ਕਿ ਇਸ ਮੇਲੇ ਨੂੰ ਬੜੇ ਵਧੀਆ ਤਰੀਕੇ ਨਾਲ ਹਰਸ਼ੋੱਲਾਸ ਨਾਲ ਸਾਰਾ ਸਮਾਜ ਮਨਾਉਂਦਾ ਹੈ। ਇਹਦੇ ਵਿੱਚ ਚ- ਕੋਈ ਹਿੰਦੂ ਵੀ ਨੇ, ਸਿੱਖ ਵੀ ਨੇ, ਕਈ ਜਾਤੀਆਂ ਦੇ ਲੋਕ ਨੇ ਆਉਂਦੇ ਤੇ ਮੱਥਾ ਟੇਕਦੇ ਨੇ ਤੇ ਆਪਣੀ ਮੰਨਤ ਨੂੰ ਪੂਰੀ ਕਰਵਾਉਂਦੇ ਨੇ। ਸੋ ਇਸ ਮੇਲੇ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਪੁਲਿਸ ਪ੍ਰਸ਼ਾਸਨ, ਸਾਡੇ ਮਾਨਯੋਗ ਸੀਪੀ ਸਾਹਿਬ, ਅਸੀਂ ਸਾਰੀ ਪੁਲਿਸ ਫੋਰਸ, ਸਾਰੇ ਗਜ਼ਟਿਡ ਅਫਸਰ, ਸਾਰੇ ਐਨਜੀਓ, ਸਾਰੇ ਐਸਐਚਓ ਸਾਹਿਬਾਨ ਅਸੀਂ ਹਾਜ਼ਰ ਹਾਂ ਜੀ। ਤੇ ਮੈਂ ਤੁਹਾਡੇ ਥਰੂ ਲੋਕਾਂ ਨੂੰ ਇਹ ਅਪੀਲ ਕਰਾਂਗਾ ਕਿ ਇਹ ਮੇਲਾ ਜਿਹੜਾ ਖੁਸ਼ੀਆਂ ਵਾਲਾ ਹੈਗਾ, ਇਹਨੂੰ ਵਧੀਆ ਤਰੀਕੇ ਨਾਲ ਚੱਲਣ ਦੇਣ। ਔਰ ਮੈਂ ਤੁਹਾਡੇ ਥਰਾਵਾਂ ਥਰੂ ਲੋਕਾਂ ਨੂੰ ਚੇਤਾਵਨੀ ਵੀ ਦੇਵਾਂਗਾ, ਜਿਹੜੇ ਕੋਈ ਮਾੜੇ ਅਨਸਰ ਨੇ ਉਹਨਾਂ ਨੂੰ ਬਿਲਕੁਲ ਸਿਰ ਨਹੀਂ ਚੁੱਕਣ ਦਿੱਤਾ ਜਾਏਗਾ, ਚਾਹੇ ਸਾਨੂੰ ਕਾਨੂੰਨ ਮੁਤਾਬਕ ਜਿੱਥੇ ਤੱਕ ਮਰਜ਼ੀ ਜਾਣਾ ਪਵੇ। ਮੇਰੀ ਬੇਨਤੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਕੋਈ ਸੋਚ ਵੀ ਰੱਖਦੇ ਆ, ਆਪਣੀ ਸੋਚ ਵੀ ਖਤਮ ਕਰ ਦੇਣ ਕਿ ਅਸੀਂ ਇਸ ਕੋ ਪੰਗਾ ਲਵਾਂਗੇ। ਅਸੀਂ ਬਿਲਕੁਲ ਨਹੀਂ ਅਲਾਉ ਕਰਾਂਗੇ ਕਿਸੇ ਨੂੰ ਕਿਸੇ ਹਾਲਤ ਵਿੱਚ ਵੀ। ਧੰਨਵਾਦ।
फैसला है, मेरा नहीं है। खुले पंडाल में आके कीर्तन करो, ढोल बजाओ, नाचो, लेकिन जब बच्चे लंगूर अंदर होते हैं उस समय हनुमान जी के मंदिर में नहीं आना चाहिए, उन्होंने मान लिया है।
ਜੋ।